ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਾਰਹਮਾਹ ਤੁਖਾਰੀ ਤੇ ਮਾਝ ਬਾਰੇ ਪੜ੍ਹਾਂਗੇ ਕਿ ਬਾਣੀ ਹੈ ਜਿਹੜੀ, ਇਹ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦੀ ਬਾਣੀ ਹੈ। ਠੀਕ ਹੈ, ਅਸੀਂ ਇਸ ਤੋਂ ਪਹਿਲਾਂ ਆਸਾ ਦੀ ਵਾਰ ਦੀ ਸਾਰੀ ਵਿਆਖਿਆ ਦੇਖੀ ਆ। ਠੀਕ ਹੈ, ਤੇ ਹੁਣ ਅਸੀਂ ਬਾਰਹਮਾਹ ਤੁਖਾਰੀ ਤੇ ਮਾਝ ਦੀ ਵਿਆਖਿਆ ਦੇਖਾਂਗੇ। ਠੀਕ ਹੈ, ਇਹਦੇ ਵਿੱਚ ਅਸੀਂ ਕੀ ਕਰਨਾ ਹੈ ਕਿ ਜਿਹੜੀਆਂ ਪੌੜੀਆਂ ਹੈ ਨਾ, ਪਹਿਲਾਂ ਅਸੀਂ ਪੌੜੀਆਂ ਦਾ ਮਤਲਬ ਦੇਖਣਾ ਹੈ ਕਿ ਉਹਨਾਂ ਦੀ ਜਿੰਨੀਆਂ ਵੀ ਪੌੜੀਆਂ ਹੈਗੀਆਂ, ਉਹਨਾਂ ਪੌੜੀਆਂ ਦਾ ਕੀ ਮਤਲਬ ਹੈ, ਤੇ ਉਸ ਤੋਂ ਬਾਅਦ ਅਸੀਂ ਜਿਹੜੀਆਂ ਪੰਕਤੀਆਂ ਆ, ਉਹਦੀ ਵਿਆਖਿਆ ਦੇਖਣੀ ਹੈ। ਠੀਕ ਹੈ, ਬਾਕੀ ਇਹਦੇ ਵਿੱਚ ਹੈਗਾ ਕਿ ਜਿੱਦਾਂ ਇਹਦੇ ਵਿੱਚ ਨਾ ਬਹੁਤ ਕੁਝ ਦਿੱਤਾ, ਅਸੀਂ ਇਹ ਪੂਰੀ ਬੁੱਕ ਨਹੀਂ ਪੜ੍ਹਨੀ, ਇਹਦੇ ਵਿੱਚ ਨਾ ਅਸੀਂ ਸਿਲੈਕਟਿਵ ਪੜ੍ਹਨਾ ਹੈ, ਕਿਉਂਕਿ ਜਿਹੜੇ ਇੱਕ ਬਾਰਹਮਾਹ ਤੁਖਾਰੀ, ਇੱਕ ਤਾਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ ਹੈ ਤੇ ਇੱਕ ਪੰਜਵੇਂ ਗੁਰੂ ਦਾ ਹੈ, ਗੁਰੂ ਅਰਜਨ ਦੇਵ ਜੀ ਮਹਾਰਾਜ ਦਾ। ਠੀਕ ਹੈ, ਤੇ ਇਹਦੇ ਵਿੱਚ ਜਿੱਦਾਂ ਹੋਰ ਚੀਜ਼ਾਂ ਹੈ ਕਿ ਅਸੀਂ ਜਿੱਦਾਂ ਆਉਂਦਾ ਨਾ ਕਿ ਅਧਿਆਤਮਿਕ ਵਿਚਾਰ ਕੀ ਹੈਗੇ, ਜਿੱਦਾਂ ਉੱਦਾਂ ਰਿਟਨ ਕੁਐਸਚਨ ਕਈ ਵਾਰੀ ਆ ਜਾਂਦਾ ਕਿ ਬਾਰਹਮਾਹ ਤੁਖਾਰੀ ਵਿੱਚ ਜਿਹੜਾ ਅਧਿਆਤਮਿਕ ਵਿਚਾਰ ਹੈ, ਉਹਦੇ ਬਾਰੇ ਚਰਚਾ ਕਰੋ, ਤਾਂ ਅਸੀਂ ਇੱਥੋਂ ਦੇਖ ਲੈਣਾ ਉਹ। ਠੀਕ ਹੈ, ਫਿਰ ਜਿੱਦਾਂ ਕਲਾ ਪੱਖ ਕੀ ਹੈ, ਸ਼ੈਲੀ ਕੀ ਹੈ, ਰਸ ਕੀ ਹੈ, ਪ੍ਰਤੀਕ ਕਿਹੜੇ ਕਿਹੜੇ ਵਰਤੇ ਆ, ਅਲੰਕਾਰ ਕਿਹੜੇ ਵਰਤੇ ਆ, ਬੋਲੀ ਕਿਹੜੀ ਵਰਤੀ ਹੈ ਇਹਦੇ ਵਿੱਚ, ਉਹ ਅਸੀਂ ਜਦੋਂ ਆਨਸਰ ਰਾਈਟਿੰਗ ਕਰਾਂਗੇ, ਉਹਦੇ ਵਿੱਚ ਦੇਖ ਲਵਾਂਗੇ। ਹੁਣ ਸਾਡਾ ਜਿਹੜਾ ਮੇਨ ਕੰਮ ਹੈ, ਅਸੀਂ ਵਿਆਖਿਆ ਦੇਖਣੀ ਹੈ ਪੰਕਤੀਆਂ ਦੀ। ਠੀਕ ਹੈ, ਤੇ ਬਾਕੀ ਜਿਹੜੇ ਇਹਦੇ ਇੱਕ ਉਹ ਹੈ ਕਿ 12 ਮਹੀਨੇ ਆ ਜਿਹੜੇ ਇਹਦੇ ਵਿੱਚ ਨਾ, ਬਾਰਹਮਾਹ ਤੁਖਾਰੀ, ਇਹਦੇ ਵਿੱਚ 12 ਮਹੀਨਿਆਂ ਦਾ ਜ਼ਿਕਰ ਕੀਤਾ ਹੈ ਕਿ ਕਿੱਦਾਂ ਜਿਹੜੇ ਇਨਸਾਨ ਦੀ ਉਹ ਹੁੰਦੀ ਆ ਆਤਮਾ, ਉਹ ਰੱਬ ਨਾਲੋਂ ਵਿਛੜ ਕੇ ਕਿੱਦਾਂ ਤੜਫਦੀ ਆ ਤੇ ਰੱਬ ਨੂੰ ਮਿਲਣ ਲਈ ਤਾਂ ਉਹਦਾ ਜਿਹੜਾ ਉਹ ਹੈ ਸੰਕਲਪ ਹੈ, ਮਤਲਬ ਕਿ ਉਹਦਾ ਜਿਹੜਾ ਵਿਚਾਰ ਕੀਤਾ ਹੈ ਨਾ, ਉਹ ਸਾਰਾ 12 ਮਹੀਨਿਆਂ ਦੇ ਅਕੋਰਡਿੰਗ ਕੀਤਾ ਹੈ, ਦੇਸੀ ਮਹੀਨਿਆਂ ਦੇ ਹਿਸਾਬ ਨਾਲ। ਤੇ ਉਹ ਨਾ ਮੈਂ ਇੱਕ ਕੁਐਸਚਨ ਵੀ ਕਰਵਾਇਆ ਸੀਗਾ, ਉਹਦੇ ਵਿੱਚ ਮੈਂ 12 ਮਹੀਨਿਆਂ ਦਾ ਸਾਰਾ ਲਿਖਿਆ ਹੋਇਆ ਹੈ ਕਿ ਕਿਹੜੇ ਮਹੀਨੇ ਦਾ ਕੀ ਮਤਲਬ ਹੈ ਤੇ ਕਿੱਦਾਂ ਕਿੱਦਾਂ, ਉਹ ਅਸੀਂ ਆਨਸਰ ਰਾਈਟਿੰਗ ਵਿੱਚ ਦੇਖਾਂਗੇ। ਤੇ ਹੁਣ ਅਸੀਂ ਉਹ ਦੇਖਾਂਗੇ ਪੌੜੀਵਾਰ ਭਾਵ ਤੇ ਪੰਕਤੀਆਂ ਦੇ ਅਰਥ। ਆਹ ਦੇਖੋ ਜੀ, ਇਹਦੇ ਵਿੱਚ ਅਸੀਂ ਦੇਖਣਾ ਹੈ ਗੁਰੂ ਨਾਨਕ ਦੇਵ ਜੀ ਰਚਿਤ ਬਾਰਹਮਾਹ ਤੁਖਾਰੀ ਦਾ ਪਹਿਲਾਂ ਪੌੜੀਵਾਰ ਭਾਵ ਦੇਖਣਾ, ਫਿਰ ਉਸ ਤੋਂ ਬਾਅਦ ਪੰਕਤੀਆਂ ਦੇ ਅਰਥ ਦੇਖਣੇ ਆ ਅਸੀਂ। ਇਹਦੇ ਵਿੱਚ ਆਹ ਦੇਖੋ, ਇਹਦੇ ਵਿੱਚ ਪਹਿਲੀ ਪੌੜੀ ਦਾ ਮਤਲਬ ਇਹ ਹੈ ਕਿ ਜਿਹੜੇ ਪਿਛਲੇ, ਇਹ ਜਿਹੜੀ ਬਾਰਹਮਾਹ ਤੁਖਾਰੀ ਹੁੰਦੀ ਹੈ ਨਾ, ਇਹ ਤੁਖਾਰੀ ਛੰਤ ਮਹੱਲਾ ਪਹਿਲਾ, ਇਹਦੇ ਵਿੱਚ ਤੁਖਾਰੀ ਛੰਤ ਵਿੱਚ ਗਾਈ ਜਾਂਦੀ ਹੈ ਬਾਰਹਮਾਹ ਤੁਖਾਰੀ। ਤੇ ਇਹ ਜਿਹੜਾ ਇੱਕ ਦੋ ਲਿਖਿਆ ਨਾ ਪੰਜਾਬੀ ਵਿੱਚ, ਇਹ ਪੌੜੀ ਹੈ। ਇਹ ਕਿੰਨੀਆਂ ਪੌੜੀਆਂ ਆ? 11, 12, 13, 14, 15, 16, 17। ਜਿਹੜੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਰਹਮਾਹ ਤੁਖਾਰੀ ਹੈ, ਇਹਦੇ ਵਿੱਚ 17 ਪੌੜੀਆਂ ਆ। ਅਸੀਂ 17 ਪੌੜੀਆਂ ਦੇ ਮਤਲਬ ਦੇਖਾਂਗੇ ਕਿ ਕੀ ਹੁੰਦੇ ਆ। ਪਹਿਲੀ ਪੌੜੀ ਦਾ ਮਤਲਬ ਇਹ ਹੈ ਕਿ ਪਿਛਲੇ ਕੀਤੇ ਕਰਮਾਂ ਦੇ ਸੰਸਕਾਰਾਂ ਅਨੁਸਾਰ ਮਨੁੱਖ ਇਸ ਜਨਮ ਵਿੱਚ ਵੀ ਮਾਇਆ ਦੇ ਮੋਹ ਵਿੱਚ ਫਸਿਆ ਰਹਿੰਦਾ ਹੈ ਤੇ ਦੁਖੀ ਜੀਵਨ ਗੁਜ਼ਾਰਦਾ ਹੈ। ਪਰਮਾਤਮਾ ਦੀ ਮਿਹਰ ਨਾਲ ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ ਹੈ, ਉਹ ਉਸ ਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਪੀ ਪੀ ਕੇ ਆਤਮਿਕ ਆਨੰਦ ਮਾਣਦਾ ਹੈ। ਇਹੀ ਹੈ ਜੀਵਨ ਮਨੋਰਥ। ਇਹ ਹੈਗਾ ਪਹਿਲੀ ਪੌੜੀ ਦਾ ਅਰਥ।
ਕਿ ਜਿਹੜਾ ਪਿਛਲੇ ਕੀਤੇ ਕਰਮਾਂ ਦੇ ਸੰਸਕਾਰਾਂ ਅਨੁਸਾਰ ਮਨੁੱਖ ਇਹ ਜਨਮ ਵਿੱਚ ਵੀ ਮੋਹ ਮਾਇਆ ਵਿੱਚ ਪੈ ਜਾਂਦਾ ਹੈ ਅਤੇ ਫਿਰ ਮੋਹ ਮਾਇਆ ਵਿੱਚ ਪੈਣ ਕਰਕੇ ਕੀ ਹੈ, ਉਹ ਆਪਣੀ ਜ਼ਿੰਦਗੀ ਵਿੱਚ ਦੁੱਖ ਦੇਖਦਾ ਹੈ। ਅਤੇ ਜਿਹੜੇ ਮਨੁੱਖ 'ਤੇ ਰੱਬ ਦੀ ਮਿਹਰ ਹੋ ਜਾਂਦੀ ਹੈ, ਜਿਹੜਾ ਇਨਸਾਨ ਰੱਬ ਦੀ ਸ਼ਰਨ ਵਿੱਚ ਚੱਲ ਜਾਂਦਾ ਹੈ, ਉਹ ਫਿਰ ਮੋਹ ਮਾਇਆ ਤੋਂ ਮੁਕਤ ਹੋ ਜਾਂਦਾ ਹੈ। ਇਹ ਕਿਹਾ ਅਤੇ ਫਿਰ ਉਹ ਆਤਮਿਕ ਆਨੰਦ ਮਾਣਦਾ ਹੈ ਦੁਨੀਆ 'ਤੇ। ਪੌੜੀ ਦੂਜੀ ਦਾ ਮਤਲਬ ਹੈ ਕਿ ਨਾਮ ਦੀ ਬਰਕਤ ਨਾਲ, ਸਿਫਤ ਸਲਾਹ ਦੀ ਬਰਕਤ ਨਾਲ ਮਨੁੱਖ ਆਪਣੇ ਸਾਰੇ ਗਿਆਨ ਇੰਦਰੀਆਂ ਨੂੰ ਮਰਿਆਦਾ ਵਿੱਚ ਰੱਖ ਕੇ ਮਾਇਕ ਪਦਾਰਥਾਂ ਦੇ ਮੋਹ ਤੋਂ ਉੱਚਾ ਟਿਕਿਆ ਰਹਿੰਦਾ ਹੈ। ਗੁਰੂ ਦੇ ਸ਼ਬਦ ਦੀ ਰਾਹੀਂ ਉਸ ਦਾ ਜੀਵਨ ਪਵਿੱਤਰ ਹੋ ਜਾਂਦਾ ਹੈ। ਦੂਜੀ ਪੌੜੀ ਵਿੱਚ ਇਹੀ ਕਿਹਾ ਹੈ ਕਿ ਪਰਮਾਤਮਾ ਦਾ ਨਾਮ ਜਪਣ ਨਾਲ ਕੀ ਹੁੰਦਾ ਹੈ ਕਿ ਅਸੀਂ ਆਪਣੇ ਮੋਹ ਮਾਇਆ ਉੱਤੇ ਕੰਟਰੋਲ ਕਰ ਲੈਂਦੇ ਹਾਂ, ਠੀਕ ਹੈ। ਅਤੇ ਜਦੋਂ ਸਾਡਾ ਮੋਹ ਮਾਇਆ ਉੱਤੇ ਕੰਟਰੋਲ ਹੋ ਜਾਂਦਾ ਤਾਂ ਸਾਡਾ ਜਿਹੜਾ ਜੀਵਨ ਹੈ ਉਹ ਪਵਿੱਤਰ ਹੋ ਜਾਂਦਾ ਆ। ਪੌੜੀ ਤੀਜੀ ਦਾ ਮਤਲਬ ਹੈਗਾ ਆ, ਸਿਫਤ ਸਲਾਹ ਕਰਦਿਆਂ ਕਰਦਿਆਂ ਮਨੁੱਖ ਦੇ ਅੰਦਰ ਉੱਚਾ ਆਤਮਿਕ ਜੀਵਨ ਪੈਦਾ ਹੋ ਜਾਂਦਾ ਹੈ। ਮਨੁੱਖ ਨੂੰ ਯਕੀਨ ਬਣ ਜਾਂਦਾ ਹੈ ਕਿ ਪਰਮਾਤਮਾ ਹੀ ਜੀਵ ਦੇ ਨਾਲ ਸਦਾ ਨਿਭਣ ਵਾਲਾ ਸਾਥੀ ਹੈ। ਇਹਦਾ ਮਤਲਬ ਇਹ ਹੈ ਕਿ ਜਦੋਂ ਕੋਈ ਇਨਸਾਨ ਰੱਬ ਦਾ ਨਾਮ ਜਪਦਾ ਹੈ ਤਾਂ ਉਹਦੇ ਅੰਦਰ ਦੀ ਅਵਸਥਾ ਬਹੁਤ ਜ਼ਿਆਦਾ ਉੱਚੀ ਹੋ ਜਾਂਦੀ ਹੈ। ਮਤਲਬ ਕਿ ਉਹਨੂੰ ਕੋਈ ਵੀ ਫਿਰ ਇੰਨਾ ਮੋਹ ਮਾਇਆ ਨਹੀਂ ਰਹਿੰਦੀ ਅਤੇ ਉਹਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਉਹਦੇ ਨਾਲ ਅਖੀਰਲੇ ਸਮੇਂ ਤੱਕ ਅਤੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਹਮੇਸ਼ਾ ਲਈ ਸਿਰਫ ਰੱਬ ਹੀ ਉਹਦੇ ਨਾਲ ਰਹਿ ਸਕਦਾ ਆ। ਇਹ ਆ ਇਹਦਾ ਮਤਲਬ। ਅਤੇ ਪੌੜੀ ਚੌਥੀ ਦਾ ਮਤਲਬ ਹੈ, ਸਿਫਤ ਸਲਾਹ ਦੀ ਬਰਕਤ ਨਾਲ ਮਨੁੱਖ ਦਾ ਮਨ ਵਿਕਾਰਾਂ ਵੱਲੋਂ ਅਡੋਲ ਰਹਿੰਦਾ ਹੈ। ਉਸ ਦੇ ਅੰਦਰ ਹਰ ਵੇਲੇ ਪਰਮਾਤਮਾ ਦੇ ਮਿਲਾਪ ਦੀ ਖਿੱਚ ਬਣੀ ਰਹਿੰਦੀ ਹੈ। ਜਿਹੜਾ ਇਨਸਾਨ ਮੋਹ ਮਾਇਆ ਤੋਂ ਅਡੋਲ ਹੋ ਜਾਂਦਾ ਆ, ਠੀਕ ਹੈ, ਫਿਰ ਉਹਦੇ ਅੰਦਰ ਕੀ ਹੁੰਦਾ ਆ? ਉਹਦੇ ਅੰਦਰ ਫਿਰ ਰੱਬ ਨਾਲ ਮਿਲਣ ਦੀ ਇੱਛਾ ਪੈਦਾ ਹੋ ਜਾਂਦੀ ਆ। ਪੌੜੀ ਪੰਜਵੀਂ। ਬਸੰਤ ਦਾ ਮੌਸਮ ਸੁਹਾਵਣਾ ਹੁੰਦਾ ਹੈ, ਪਰ ਹਰ ਪਾਸੇ ਫੁੱਲ ਖਿੜੇ ਹੁੰਦੇ ਹਨ। ਕੋਇਲ ਅੰਬ ਉੱਤੇ ਬੈਠੀ ਮਿੱਠੇ ਬੋਲ ਬੋਲਦੀ ਹੈ, ਪਰ ਪਤੀ ਤੋਂ ਵਿਛੜੀ ਨਾਰ ਨੂੰ ਇਹ ਸਭ ਕੁਝ ਚੋਭਵਾਂ ਲੱਗਦਾ ਹੈ। ਜਿਸ ਮਨੁੱਖ ਦਾ ਮਨ ਅੰਦਰਲੇ ਹਿਰਦੇ ਕੋਲ ਫੁੱਲ ਨੂੰ ਛੱਡ ਕੇ ਦੁਨੀਆ ਦੇ ਰੰਗ ਤਮਾਸ਼ਿਆਂ ਵਿੱਚ ਭਟਕਦਾ ਫਿਰਦਾ ਹੈ, ਉਸ ਦਾ ਇਹ ਜਿਉਣਾ ਅਸਲ ਵਿੱਚ ਆਤਮਿਕ ਮੌਤ ਹੈ। ਆਤਮਿਕ ਆਨੰਦ ਤਦੋਂ ਹੀ ਹੈ ਜਦੋਂ ਪਰਮਾਤਮਾ ਹਿਰਦੇ ਵਿੱਚ ਆ ਵਸੇ। ਇਹਦੇ ਵਿੱਚ ਉਹੀ ਕਿਹਾ ਕਿ ਜਦੋਂ ਜਿਹੜੇ ਇਨਸਾਨ ਰੱਬ ਨਾਲੋਂ ਵਿਛੜਿਆ ਹੁੰਦਾ ਹੈ ਨਾ, ਉਹਦੇ ਅੰਦਰ ਫਿਰ ਕੀ ਕਹਿੰਦੇ, ਉਹ ਜਿਹੜਾ ਇਨਸਾਨ ਮੋਹ ਮਾਇਆ ਵਿੱਚ ਪੈ ਜਾਂਦਾ ਅਤੇ ਰੱਬ ਤੋਂ ਵਿਛੜ ਜਾਂਦਾ ਆ, ਉਹ ਫਿਰ ਇੱਕ ਤਰ੍ਹਾਂ ਨਾਲ ਨਾ ਉਹਦੀ ਆਤਮਿਕ ਮੌਤ ਹੋ ਜਾਂਦੀ ਆ। ਉਹਦਾ ਜੀਣਾ ਇੱਕ ਤਰ੍ਹਾਂ ਨਾਲ ਕੋਈ ਉਹ ਜੀਣਾ ਨਹੀਂ ਹੁੰਦਾ, ਕਿਉਂਕਿ ਉਹ ਤਾਂ ਫਿਰ ਦੁਨਿਆਵੀ ਚੀਜ਼ਾਂ ਵਿੱਚ ਹੀ ਪੈ ਗਿਆ ਨਾ ਮੁੜ ਕੇ। ਜਿਹੜਾ ਆਤਮਿਕ ਆਨੰਦ ਹੁੰਦਾ ਨਾ, ਜਿਹੜਾ ਅੰਦਰੂਨੀ ਆਨੰਦ ਹੁੰਦਾ, ਜਿਹੜੀ ਜਿੱਦਾਂ ਕਹਿੰਦੇ ਆ ਕਿ ਆਤਮਿਕ ਅਵਸਥਾ ਬਹੁਤ ਜ਼ਿਆਦਾ ਉੱਚੀ ਹੋ ਜਾਂਦੀ ਆ, ਉਹ ਉਦੋਂ ਹੀ ਹੁੰਦੀ ਹੈ ਜਦੋਂ ਸਾਡੇ ਦਿਲ ਵਿੱਚ ਰੱਬ ਦਾ ਨਾਮ ਹੋਵੇ। ਅੱਗੇ ਹੈਗਾ ਪੌੜੀ ਛੇਵੀਂ। ਜਿਸ ਮਨੁੱਖ ਦਾ ਮਨ ਪਰਮਾਤਮਾ ਦੀ ਸਿਫਤ ਸਲਾਹ ਵਿੱਚ ਮਿਲ ਜਾਂਦਾ ਹੈ, ਉਸ ਨੂੰ ਕੁਦਰਤ ਦੀ ਸੁੰਦਰਤਾ ਵੀ ਪਰਮਾਤਮਾ ਦੇ ਚਰਨਾਂ ਵਿੱਚ ਜੋੜਨ ਲਈ ਸਹਾਇਤਾ ਕਰਦੀ ਹੈ। ਇਹਦੇ ਵਿੱਚ ਉਹੀ ਕਿਹਾ ਕਿ ਜਿਹੜਾ ਇਨਸਾਨ ਰੱਬ ਦਾ ਨਾਮ ਜਪਣ ਲੱਗ ਪੈਂਦਾ ਹੈ ਨਾ, ਫਿਰ ਉਸ ਇਨਸਾਨ ਨੂੰ ਜਿਹੜੇ ਸਾਡਾ ਨੇਚਰ ਹੈ, ਉਹ ਵੀ ਫਿਰ ਉਹਨੂੰ ਰੱਬ ਵੱਲ ਜੋੜਨ ਵੱਲ ਹੈਲਪ ਕਰਨ ਲੱਗ ਪੈਂਦਾ ਆ। ਪੌੜੀ ਸੱਤਵੀਂ। ਕਾਮਾਦਿਕ ਵਿਕਾਰਾਂ ਦੀ ਅੱਗ ਨਾਲ ਸੰਸਾਰੀ ਜੀਵਾਂ ਦੇ ਹਿਰਦੇ ਤਪਦੇ ਰਹਿੰਦੇ ਹਨ। ਜਿਹੜਾ ਮਨੁੱਖ ਪਰਮਾਤਮਾ ਦੀ ਸਿਫਤ ਸਲਾਹ ਨੂੰ ਹਿਰਦੇ ਵਿੱਚ ਵਸਾ ਕੇ ਪਰਮਾਤਮਾ ਨਾਲ ਡੂੰਘੀ ਸਾਂਝ ਪਾਈ ਰੱਖਦਾ ਹੈ, ਉਸ ਦਾ ਹਿਰਦਾ ਸਦਾ ਹੀ ਸ਼ਾਂਤ ਰਹਿੰਦਾ ਹੈ। ਉਹ ਮਨੁੱਖ ਵਿਕਾਰਾਂ ਦੀ ਤਪਸ਼ ਲੋਅ ਤੋਂ ਬਚਿਆ ਰਹਿੰਦਾ ਹੈ। ਇਹਦੇ ਵਿੱਚ ਉਹੀ ਹੈ ਕਿ ਜਿਹੜਾ ਮਨੁੱਖ ਵਿਕਾਰਾਂ ਵਿੱਚ ਪੈ ਜਾਂਦਾ, ਵਿਕਾਰ ਮਤਲਬ ਕਿ ਉਹੀ ਜਿੱਦਾਂ ਮੋਹ ਮਾਇਆ ਹੋ ਗਈ, ਜਿੱਦਾਂ ਪੰਜ ਵਿਕਾਰ ਹੁੰਦੇ ਆ ਨਾ, ਜਿੱਦਾਂ ਇੱਕ ਹੁੰਦਾ ਹੈ ਕਿ ਗੁੱਸਾ ਹੋ ਗਿਆ, ਇੱਕ ਹੋ ਗਿਆ ਕਾਮ ਹੋ ਗਿਆ, ਕ੍ਰੋਧ ਹੋ ਗਿਆ, ਮੋਹ ਮਾਇਆ ਹੋ ਗਿਆ। ਇਹ ਸਾਰਾ ਜਿੱਦਾਂ ਜਿਹੜਾ ਇਨਸਾਨ ਵਿਕਾਰਾਂ ਵਿੱਚ ਪੈ ਜਾਂਦਾ ਹੈ ਨਾ, ਉਹ ਹਮੇਸ਼ਾ ਉਹਦੇ ਹਿਰਦੇ ਦੇ ਅੰਦਰ ਤਾਂ ਅੱਗ ਲੱਗੀ ਰਹਿੰਦੀ ਹੈ। ਅਤੇ ਜਿਹੜੀ ਉਹਦੀ ਇਹ ਅੱਗ ਹੈ, ਉਹ ਕਿੱਦਾਂ ਮਿਟਦੀ ਹੈ? ਜੇ ਉਹ ਆਪਣੇ ਅੰਦਰੋਂ ਦਿਲੋਂ ਰੱਬ ਦਾ ਨਾਮ ਜਪਣਾ ਸਟਾਰਟ ਕਰ ਦੇ, ਠੀਕ ਹੈ, ਤਾਂ ਫਿਰ ਉਹਦਾ ਹਿਰਦਾ ਸ਼ਾਂਤ ਹੋ ਜਾਂਦਾ, ਫਿਰ ਉਹ ਵਿਕਾਰਾਂ ਤੋਂ ਮੁਕਤ ਹੋਣ ਲੱਗ ਪੈਂਦਾ ਆ। ਅਤੇ ਉਹ ਫਿਰ ਰੱਬ ਦੇ ਨਾਮ, ਜਿੱਦਾਂ ਜਿੱਦਾਂ ਉਹ ਰੱਬ ਦਾ ਨਾਮ ਦਿਲੋਂ ਜਪੀ ਜਾਏਗਾ, ਉੱਦਾਂ ਉੱਦਾਂ ਉਹ ਵਿਕਾਰਾਂ ਤੋਂ ਮੁਕਤ ਹੋ ਜਾਏਗਾ। ਜਿੱਦਾਂ ਅਸੀਂ ਕਹਿੰਦੇ ਹਾਂ ਨਾ ਕਿ ਰੱਬਾ ਸਾਨੂੰ ਵਿਕਾਰਾਂ ਤੋਂ ਬਚਾ ਕੇ ਰੱਖੀਂ, ਜਿੱਦਾਂ ਅਸੀਂ ਗੁਰਬਾਣੀ ਵਿੱਚ ਵੀ ਬਹੁਤ ਵਾਰ ਸੁਣਿਆ ਕਿ ਜਿਹੜੇ ਪੰਜ ਵਿਕਾਰ ਹੁੰਦੇ ਆ, ਅਤੇ ਹਰੇਕ ਇਨਸਾਨ ਇੱਦਾਂ ਦਾ ਹੁੰਦਾ ਹੈ ਕਿ ਜਿਹਦੇ ਵਿੱਚ ਚਲੋ ਪੰਜ ਤਾਂ ਕਈ ਇਨਸਾਨ ਇੱਦਾਂ ਦੇ ਵੀ ਹੁੰਦੇ ਜਿਹਨਾਂ ਵਿੱਚ ਪੰਜ ਦੇ ਪੰਜ ਵਿਕਾਰ ਹੀ ਹੁੰਦੇ ਆ, ਬਹੁਤ ਜ਼ਿਆਦਾ ਮੋਹ ਮਾਇਆ ਵਿੱਚ ਫਸੇ ਹੁੰਦੇ ਆ। ਕਈ ਇਨਸਾਨ ਇੱਦਾਂ ਦੇ ਵੀ ਹੁੰਦੇ ਕਿ ਜਿਹੜੇ ਮੋਹ ਮਾਇਆ ਨਹੀਂ ਕਰਦੇ, ਪਰ ਫਿਰ ਵੀ ਉਹਨਾਂ ਦੇ ਅੰਦਰ ਇੱਕ ਅੱਧਾ ਵਿਕਾਰ ਹੁੰਦਾ ਹੀ ਹੁੰਦਾ ਆ। ਜਿੱਦਾਂ ਮਤਲਬ ਕਿ ਕੋਈ ਚਲੋ ਹੋਏਗਾ ਇੱਦਾਂ ਕਿ ਕਿਸੇ ਨੂੰ ਬਾਕੀ ਮੋਹ ਮਾਇਆ ਨਾਲ ਨਹੀਂ ਆ, ਪਰ ਜਿੱਦਾਂ ਕੋਈ ਹੁਣ ਮਾਵਾਂ ਹੁੰਦੀਆਂ, ਉਹਨਾਂ ਨੂੰ ਆਪਣੇ ਬੱਚਿਆਂ ਨਾਲ ਤਾਂ ਮੋਹ ਮਾਇਆ ਹੁੰਦੀ ਹੈ ਨਾ। ਪਰ ਕਈ ਇਨਸਾਨ ਇੱਦਾਂ ਦੇ ਵੀ ਹੁੰਦੇ ਆ, ਬਹੁਤ ਰੇਅਰ ਹੁੰਦੇ ਆ ਕਿ ਜਿਹਨਾਂ ਨੂੰ ਕਿਸੇ ਨਾਲ ਵੀ ਕੋਈ ਮੋਹ ਮਾਇਆ ਨਹੀਂ ਹੁੰਦੀ। ਉਹ ਇੰਨਾ ਰੱਬ ਦੇ ਨਾਮ ਵਿੱਚ ਉਹ ਜੁੜ ਜਾਂਦੇ ਆ ਨਾ ਕਿ ਉਹ ਕੀ ਕਰਦੇ ਆ, ਕਈ ਵਾਰੀ ਇੱਦਾਂ ਵੀ ਇੱਕ ਮੈਂ ਸੁਣਿਆ ਸੀਗਾ ਗੁਰਬਾਣੀ ਵਿੱਚ ਕਿ ਇੱਕ ਪਰਸਨ ਸੀਗਾ, ਉਹ ਮਤਲਬ ਕਿ ਹਰ ਵੇਲੇ ਗੁਰਬਾਣੀ ਦਾ ਜਾਪ ਕਰਦਾ ਰਹਿੰਦਾ ਸੀਗਾ। ਅਤੇ ਉਹਦੇ ਮੁੰਡੇ ਦਾ ਵਿਆਹ ਸੀਗਾ ਅਤੇ ਉਹਦੇ ਮੁੰਡੇ ਦੀ ਡੈਥ ਹੋ ਗਈ, ਅਤੇ ਜਿਹੜਾ ਉਹਦਾ ਫਾਦਰ ਸੀਗਾ, ਉਹ ਤਾਂ ਹਰ ਵੇਲੇ ਰੱਬ ਦਾ ਨਾਮ ਜਪਦਾ ਰਹਿੰਦਾ ਸੀਗਾ। ਉਹ ਤਾਂ ਵੀ ਉਹਨੂੰ ਇੰਨਾ ਜ਼ਿਆਦਾ ਰੋਣਾ ਨਹੀਂ ਆਉਂਦਾ ਪਿਆ ਸੀਗਾ, ਕਿਉਂਕਿ ਉਹ ਮੋਹ ਮਾਇਆ ਤੋਂ, ਵਿਕਾਰਾਂ ਤੋਂ ਮੁਕਤ ਹੋ ਚੁੱਕਿਆ ਸੀਗਾ। ਅਤੇ ਉਹਦੇ ਸਾਹਮਣੇ ਉਹਦੇ ਮੁੰਡੇ ਦੀ ਲਾਸ਼ ਪਈ ਸੀਗੀ, ਉਹ ਤਾਂ ਵੀ ਗੁਰਬਾਣੀ ਜਪਦਾ ਪਿਆ ਸੀਗਾ। ਅਤੇ ਜਦੋਂ ਉਹਨੂੰ ਕਿਸੇ ਨੇ ਪੁੱਛਿਆ ਕਿ ਤੇਰਾ ਮੁੰਡਾ ਮਰ ਗਿਆ, ਤੂੰ ਫਿਰ ਵੀ ਗੁਰਬਾਣੀ ਪੜ੍ਹਦਾ ਪਿਆ ਅਤੇ ਤੈਨੂੰ ਰੋਣਾ ਨਹੀਂ ਆਉਂਦਾ ਪਿਆ? ਤਾਂ ਉਹਨੇ ਅੱਗਿਓਂ ਕਿਹਾ ਕਿ ਜੋ ਮੇਰਾ ਨਹੀਂ ਹੈ ਉਹਦਾ ਮੈਨੂੰ ਕੀ ਅਫਸੋਸ, ਇਹ ਸਭ ਕੁਛ ਰੱਬ ਨੇ ਮੈਨੂੰ ਦਿੱਤਾ ਹੋਇਆ ਆ, ਸਭ ਕੁਛ ਰੱਬ ਨੇ ਬਣਾਇਆ, ਜਿੰਨਾ ਟਾਈਮ ਰੱਬ ਨੇ ਉਹਦੀ ਉਮਰ ਲਿਖੀ ਸੀਗੀ ਉਨੇ ਉਹਨੇ ਜੀ ਲਈ ਹੈ, ਜੋ ਰੱਬ ਨੇ ਦਿੱਤਾ ਸੀਗਾ ਰੱਬ ਨੇ ਵਾਪਸ ਲੈ ਲਿਆ, ਅਤੇ ਇਹਦੇ ਵਿੱਚ ਕੋਈ ਉਹ ਨਹੀਂ। ਇਸ ਤਰ੍ਹਾਂ ਦੀ ਅਵਸਥਾ ਹੋ ਜਾਂਦੀ ਕਈਆਂ ਦੀ। ਅੱਗੇ ਹੈ ਕਿ ਪੌੜੀ ਸੱਤਵੀਂ, ਪੌੜੀ ਅੱਠਵੀਂ। ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਵਸਾਈ ਰੱਖਦਾ ਹੈ, ਉਸ ਨੂੰ ਇਸ ਜੀਵਨ ਸਫ਼ਰ ਵਿੱਚ ਹਾੜ੍ਹ ਦੀ ਕਹਿਰ ਦੀ ਤਪਸ਼ ਵਰਗਾ ਵਿਕਾਰਾਂ ਦਾ ਸੇਕ ਪੋ ਨਹੀਂ ਸਕਦਾ। ਇਹਦੇ ਵਿੱਚ ਉਹੀ ਕਿਹਾ ਕਿ ਜਿਹੜਾ ਇਨਸਾਨ ਰੱਬ ਦਾ ਨਾਮ ਜਪਦਾ ਹੈ ਨਾ ਆਪਣੇ ਦਿਲੋਂ, ਅਤੇ ਉਹ ਫਿਰ ਸੱਚੇ ਮਨ ਨਾਲ ਰੱਬ ਦਾ ਨਾਮ ਜਪਦਾ ਹੈ, ਉਹ ਕੀ ਹੁੰਦਾ ਫਿਰ ਉਹ ਮੋਹ ਮਾਇਆ ਉਹਦੇ 'ਤੇ ਅਸਰ ਨਹੀਂ ਕਰਦੀ। ਅੱਗੇ ਹੈ ਕਿ ਪੌੜੀ ਨੌਵੀਂ। ਸਿਫਤ ਸਲਾਹ ਦੀ ਬਰਕਤ ਨਾਲ ਜਿਸ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਦਾ ਪਿਆਰ ਪੈਦਾ ਹੋ ਜਾਂਦਾ ਹੈ, ਇਸ ਪਿਆਰ ਦੇ ਟਾਕਰੇ 'ਤੇ ਸਰੀਰਕ ਸੁੱਖਾਂ ਦੇ ਕੋਈ ਵੀ ਸਾਧਨ ਉਸ ਦੇ ਮਨ ਨੂੰ ਧਰੂ ਨਹੀਂ ਪਾ ਸਕਦੇ। ਉਹੀ ਇਹਦੇ ਵਿੱਚ ਫਿਰ ਉਹੀ ਕਿਹਾ ਹੈ ਕਿ ਜਿਹੜਾ ਇਨਸਾਨ ਰੱਬ ਦਾ ਨਾਮ ਜਪਣ ਲੱਗ ਪੈਂਦਾ ਆ, ਉਹਦੇ ਨਾਲ ਕੀ ਹੁੰਦਾ ਹੈ ਕਿ ਉਹਨੂੰ ਕੀ ਹੈ, ਉਹਨੂੰ ਫਿਰ ਕੋਈ ਵੀ ਜਿਹੜੇ ਮੋਹ ਮਾਇਆ ਦੇ ਸਾਧਨ ਹੁੰਦੇ, ਜਿੱਦਾਂ ਅਸੀਂ ਵਿਕਾਰਾਂ ਵਿੱਚ ਪੈ ਜਾਂਦੇ ਨਾ ਕਿ ਸਾਨੂੰ ਇਹ ਗੱਡੀ ਮਿਲ ਜੇ, ਇਹ ਮਿਲ ਜੇ, ਲਗਜ਼ਰੀ ਕਾਰ, ਲਗਜ਼ਰੀ ਘਰ ਮਿਲ ਜੇ ਸਾਨੂੰ, ਲਗਜ਼ਰੀ ਮੋਟਰਸਾਈਕਲ ਮਿਲ ਜੇ, ਬਾਈਕ ਮਿਲ ਜੇ, ਕਾਰ ਮਿਲ ਜੇ ਮਹਿੰਗੀ, ਫਿਰ ਇੱਦਾਂ ਦੀਆਂ ਚੀਜ਼ਾਂ ਵੀ ਕੋਈ ਅਸਰ ਨਹੀਂ ਪਾਉਂਦੀਆਂ। ਕਿਉਂਕਿ ਫਿਰ ਜਦੋਂ ਇਨਸਾਨ ਰੱਬ ਦਾ ਨਾਮ ਜਪਣ ਲੱਗ ਪੈਂਦਾ, ਫਿਰ ਉਹ ਮੋਹ ਮਾਇਆ ਤੋਂ ਮੁਕਤ ਹੋ ਜਾਂਦਾ ਆ। ਅੱਗੇ ਹੈਗਾ ਪੌੜੀ 10ਵੀਂ। ਗੁਰੂ ਦੇ ਦੱਸੇ ਹੋਏ ਰਸਤੇ ਉੱਤੇ ਤੁਰ ਕੇ ਜਿਸ ਮਨੁੱਖ ਦਾ ਮਨ ਪਰਮਾਤਮਾ ਦੀ ਸਿਫਤ ਸਲਾਹ ਵਿੱਚ ਰਿੱਝ ਜਾਂਦਾ ਹੈ, ਪਰਮਾਤਮਾ ਦੀ ਯਾਦ ਤੋਂ ਬਿਨਾਂ ਹੋਰ ਕਿਸੇ ਵੀ ਰੰਗ ਤਮਾਸ਼ੇ ਵਿੱਚ ਉਸ ਨੂੰ ਆਤਮਿਕ ਆਨੰਦ ਨਹੀਂ ਮਿਲਦਾ। ਇਹਦੇ ਵਿੱਚ ਕਿਹਾ ਕਿ ਜਿਹੜਾ ਮਨੁੱਖ ਰੱਬ ਦੇ ਨਾਮ ਵਿੱਚ ਜੁੜ ਜਾਂਦਾ ਹੈ ਨਾ, ਫਿਰ ਉਹਨੂੰ ਰੱਬ ਦੇ ਨਾਮ ਤੋਂ ਇਲਾਵਾ ਹੋਰ ਕਿਸੇ ਵੀ ਦੁਨਿਆਵੀ ਚੀਜ਼ਾਂ ਉੱਤੇ, ਦੁਨਿਆਵੀ ਚੀਜ਼ਾਂ ਵਿੱਚ ਜਿਹੜੇ ਦੁਨਿਆਵੀ ਰੰਗ ਤਮਾਸ਼ੇ ਆ, ਉਹਦੇ ਵਿੱਚ ਉਹਦਾ ਮਨ ਨਹੀਂ ਲੱਗਦਾ। ਉਹ ਸਿਰਫ ਰੱਬ ਦਾ ਨਾਮ ਜਪਣਾ ਚਾਹੁੰਦਾ ਹੈ ਜ਼ਿਆਦਾ ਤੋਂ ਜ਼ਿਆਦਾ। ਅੱਗੇ ਹੈ ਪੌੜੀ 11ਵੀਂ। ਜਿਹੜਾ ਮਨੁੱਖ ਦੁਨੀਆ ਦੇ ਝੂਠੇ ਮੋਹ ਵਿੱਚ ਫਸ ਜਾਂਦਾ ਹੈ, ਉਹ ਪਰਮਾਤਮਾ ਦੇ ਚਰਨਾਂ ਤੋਂ ਵਿਛੜਿਆ ਰਹਿੰਦਾ ਹੈ, ਪਰ ਜਿਹੜਾ ਮਨੁੱਖ ਪਰਮਾਤਮਾ ਦੀ ਮਿਹਰ ਨਾਲ ਗੁਰੂ ਦੀ ਸ਼ਰਨ ਪੈਂਦਾ ਹੈ, ਉਹ ਮਾਇਆ ਦੇ ਮੋਹ ਦੇ ਹੱਲਿਆਂ ਵੱਲੋਂ ਅਡੋਲ ਹੋ ਜਾਂਦਾ ਹੈ ਅਤੇ ਉਸ ਨੂੰ ਪ੍ਰਭੂ ਮਿਲਾਪ ਦਾ ਆਨੰਦ ਪ੍ਰਾਪਤ ਹੁੰਦਾ ਹੈ। ਇਹਦੇ ਵਿੱਚ ਕਿਹਾ ਕਿ ਜਿਹੜਾ ਇਨਸਾਨ ਮੋਹ ਮਾਇਆ ਵਿੱਚ ਪੈ ਜਾਂਦਾ ਨਾ, ਫਿਰ ਉਹ ਰੱਬ ਤੋਂ ਥੋੜ੍ਹਾ ਦੂਰ ਹੋ ਜਾਂਦਾ ਆ। ਅਸੀਂ ਦੇਖਿਆ ਹੋਣਾ ਕਿ ਜਦੋਂ ਸਾਡਾ ਧਿਆਨ ਕਿਸੇ ਵੇਲੇ ਹੋਵੇ ਕਿ ਅਸੀਂ ਇਹ ਚੀਜ਼ ਲੈਣੀ ਹੈ, ਇਹ ਚੀਜ਼ ਲੈਣੀ ਹੈ, ਫਿਰ ਅਸੀਂ ਗੁਰਬਾਣੀ ਪੜ੍ਹਨਾ ਥੋੜ੍ਹਾ ਘੱਟ ਕਰ ਦਿੰਦੇ। ਜੇ ਅਸੀਂ ਗੁਰਬਾਣੀ ਪੜ੍ਹਦੇ ਵੀ ਪਈਏ ਹੋਏ, ਤਾਂ ਵੀ ਸਾਡਾ ਧਿਆਨ ਉਸ ਚੀਜ਼ ਵੱਲ ਜਾਂਦਾ ਹੈ ਕਿ ਇਹ ਚੀਜ਼ ਲੈਣੀ ਹੈ, ਇਹ ਚੀਜ਼ ਲੈਣੀ ਹੈ। ਅਤੇ ਇਸ ਤਰ੍ਹਾਂ ਕੀ ਹੁੰਦਾ ਕਿ ਸਾਡਾ ਫਿਰ ਰੱਬ ਤੋਂ ਤਾਂ ਅਸੀਂ ਦੂਰ ਹੋ ਜਾਂਦੇ। ਫਿਰ ਕਈ ਵਾਰੀ ਇੱਦਾਂ ਵੀ ਹੁੰਦਾ ਕਿ ਅਸੀਂ ਮੋਹ ਮਾਇਆ ਵਿੱਚ ਪੈ ਕੇ ਅਤੇ ਰੱਬ ਦਾ ਨਾਮ ਜਪਣਾ ਛੱਡ ਦਿੰਦੇ ਹਾਂ। ਪਰ ਜਿਹੜਾ ਇਨਸਾਨ ਰੱਬ ਦਾ ਨਾਮ ਜਪਦਾ ਹੈ, ਉਹਦੇ ਉੱਤੇ ਮੋਹ ਮਾਇਆ ਦਾ ਅਸਰ ਨਹੀਂ ਹੁੰਦਾ ਅਤੇ ਉਹ ਸਿਰਫ ਉਹਨੂੰ ਫਿਰ ਪ੍ਰਭੂ ਮਿਲਾਪ ਦਾ ਆਨੰਦ ਮਿਲਦਾ ਆ। ਉਹ ਫਿਰ ਰੱਬ ਨੂੰ ਮਿਲਣ ਦੀ ਆਪਣੀ ਇੱਛਾ ਰੱਖਦਾ ਸਿਰਫ। ਅੱਗੇ ਹੈਗੀ ਪੌੜੀ 12ਵੀਂ। ਜਿਸ ਮਨੁੱਖ ਨੂੰ ਪਰਮਾਤਮਾ ਆਪਣੀ ਸਿਫਤ ਸਲਾਹ ਦੀ ਦਾਤ ਦਿੰਦਾ ਹੈ, ਉਸ ਦੇ ਅੰਦਰ ਆਤਮਿਕ ਜੀਵਨ ਦੀ ਸੂਝ ਦੇਣ ਵਾਲੇ ਚਾਨਣ ਦਾ ਮਾਨੋ ਦੀਵਾ ਜਗ ਪੈਂਦਾ ਹੈ। ਉਹ ਮਨੁੱਖ ਪਰਮਾਤਮਾ ਦੀ ਯਾਦ ਤੋਂ ਇੱਕ ਘੜੀ ਪਲ ਦਾ ਵਿਛੋੜਾ ਵੀ ਸਹਾਰ ਨਹੀਂ ਸਕਦਾ। ਇਹਦੇ ਵਿੱਚ ਉਹੀ ਕਿਹਾ ਕਿ ਜਿਹੜੇ ਇਨਸਾਨ ਉੱਤੇ ਰੱਬ ਦੀ ਮਿਹਰ ਹੋ ਜਾਂਦੀ ਹੈ ਨਾ, ਉਹਦੇ ਅੰਦਰ ਫਿਰ ਇੱਦਾਂ ਰੋਸ਼ਨੀ ਹੋ ਜਾਂਦੀ ਹੈ ਦਿਲ ਦੇ ਅੰਦਰ। ਉਹ ਫਿਰ ਹਰ ਵੇਲੇ ਪਰਮਾਤਮਾ ਨੂੰ ਯਾਦ ਕਰਦਾ ਰਹਿੰਦਾ ਹੈ ਅਤੇ ਫਿਰ ਉਹ ਪਰਮਾਤਮਾ ਦੀ ਯਾਦ ਤੋਂ ਬਿਨਾਂ ਇੱਕ ਮਿੰਟ ਵੀ ਨਹੀਂ ਰਹਿ ਸਕਦਾ। ਅੱਗੇ ਪੌੜੀ 13ਵੀਂ। ਜਿਹੜਾ ਮਨੁੱਖ ਪਰਮਾਤਮਾ ਦੀ ਸਿਫਤ ਸਲਾਹ ਵਿੱਚ ਟਿਕਿਆ ਰਹਿੰਦਾ ਹੈ, ਪਰਮਾਤਮਾ ਨਾਲ ਉਸ ਦੀ ਪੱਕੀ ਪਿਆਰ ਦੀ ਗੰਢ ਬੱਝ ਜਾਂਦੀ ਹੈ। ਜਗਤ ਦਾ ਕੋਈ ਵੀ ਦੁੱਖ ਉਸ ਉੱਤੇ ਆਪਣਾ ਜ਼ੋਰ ਨਹੀਂ ਪਾ ਸਕਦਾ। ਜਿਹੜਾ ਇਨਸਾਨ ਰੱਬ ਦੀ ਭਗਤੀ ਕਰਦਾ ਹੈ, ਉਹਨੂੰ ਫਿਰ ਕੋਈ ਵੀ ਦੁੱਖ ਦਰਦ ਨਹੀਂ ਰਹਿੰਦੇ, ਰੱਬ ਉਹਨੂੰ ਆਪ ਬਚਾਉਂਦਾ ਆ। ਪੌੜੀ 14ਵੀਂ। ਪਰਮਾਤਮਾ ਦੀ ਯਾਦ ਭੁਲਾਇਆਂ ਮਨੁੱਖ ਦੇ ਅੰਦਰ ਕੋਰਾਪਨ ਜ਼ੋਰ ਪਾ ਲੈਂਦਾ ਹੈ। ਉਹ ਕੋਰਾਪਨ ਉਸ ਦੇ ਜੀਵਨ ਵਿੱਚੋਂ ਪ੍ਰੇਮ ਰਸ ਸੁਕਾ ਦਿੰਦਾ ਹੈ। ਪਰਮਾਤਮਾ ਦੀ ਸਿਫਤ ਸਲਾਹ ਹੀ ਮਨੁੱਖ ਦੇ ਅੰਦਰ ਉੱਚੀ ਆਤਮਿਕ ਅਵਸਥਾ ਪੈਦਾ ਕਰਦੀ ਹੈ ਅਤੇ ਕਾਇਮ ਰੱਖਦੀ ਹੈ। ਜਿਹੜਾ ਇਨਸਾਨ ਰੱਬ ਨੂੰ ਭੁੱਲ ਜਾਂਦਾ ਹੈ ਨਾ, ਫਿਰ ਉਹ ਇਨਸਾਨ ਚੰਗਾ ਵੀ ਨਹੀਂ ਹੁੰਦਾ। ਤੁਸੀਂ ਦੇਖਿਆ ਕਿ ਜਿਹੜੇ ਇਨਸਾਨ ਇੱਦਾਂ ਆਪਣੀ ਆਕੜ ਵਿੱਚ ਰਹਿੰਦੇ ਆ ਕਿ ਰੱਬ ਨੇ ਕੀ ਕੀਤਾ, ਜੋ ਕੀਤਾ ਮੈਂ ਹੀ ਕੀਤਾ, ਰੱਬ ਨੇ ਥੋੜ੍ਹੀ ਕੁਛ ਕੀਤਾ। ਕਈ ਇਨਸਾਨ ਇੱਦਾਂ ਤੁਸੀਂ ਸੁਣਿਆ ਹੋਣਾ, ਉਹਨਾਂ ਦਾ ਤੁਸੀਂ ਬਿਹੇਵੀਅਰ ਵੀ ਦੇਖਿਆ ਹੋਣਾ, ਉਹ ਕਿੰਨੀ ਈਗੋ ਵਿੱਚ ਰਹਿੰਦੇ ਆ। ਜਿਹੜੇ ਇੱਦਾਂ ਦੇ ਇਨਸਾਨ ਹੁੰਦੇ ਆ ਨਾ, ਉਹਨਾਂ ਦੇ ਅੰਦਰੋਂ ਫਿਰ ਕੋਈ ਵੀ ਉਹ ਪ੍ਰੇਮ ਨਹੀਂ ਰਹਿੰਦਾ ਉਹਨਾਂ ਦੇ ਅੰਦਰ, ਉਹ ਸਿਰਫ ਉਹਨਾਂ ਦੇ ਅੰਦਰ ਪੈਸੇ ਦਾ ਹੰਕਾਰ ਰਹਿ ਜਾਂਦਾ ਆ। ਅਤੇ ਜਿਹੜਾ ਇਨਸਾਨ ਫਿਰ ਰੱਬ ਦੀ ਸਿਫਤ ਸਲਾਹ ਕਰਦਾ ਆ, ਉਹ ਇਨਸਾਨ ਕੀ ਹੁੰਦਾ, ਉਸ ਇਨਸਾਨ ਦੀ ਆਤਮਿਕ ਅਵਸਥਾ ਜਿਹੜੀ ਉੱਚੀ ਹੁੰਦੀ ਆ, ਉਹ ਹਰ ਕਿਸੇ ਦੀ ਰਿਸਪੈਕਟ ਕਰਦਾ ਆ। ਪੌੜੀ 15ਵੀਂ। ਮਾਘੀ ਵਾਲੇ ਦਿਨ ਲੋਕ ਪ੍ਰਯਾਗ ਆਦਿਕ ਤੀਰਥਾਂ ਉੱਤੇ ਇਸ਼ਨਾਨ ਕਰਨ ਵਿੱਚ ਪਵਿੱਤਰਤਾ ਮੰਨਦੇ ਹਨ, ਪਰ ਪਰਮਾਤਮਾ ਦੀ ਸਿਫਤ ਸਲਾਹ ਹਿਰਦੇ ਵਿੱਚ ਵਸਾਉਣੀ ਹੀ 18 ਤੀਰਥਾਂ ਦਾ ਇਸ਼ਨਾਨ ਹੈ। ਜਿੱਦਾਂ ਅਸੀਂ ਕਹਿੰਦੇ ਨਾ ਕਿ ਜਿੱਦਾਂ ਮਾਘੀ ਆਉਂਦੀ, ਜਿੱਦਾਂ ਕੋਈ ਦਿਨ ਆਉਂਦੇ, ਸੰਗਰਾਂਦ, ਮਾਘੀ, ਲੋਹੜੀ ਤੋਂ ਅਗਲੇ ਦਿਨ ਆਉਂਦਾ ਜਿਹੜਾ ਤਿਉਹਾਰ ਮਾਘੀ ਦਾ। ਕਈ ਲੋਕ ਕੀ ਕਰਦੇ, ਉਸ ਦਿਨ ਨਾ ਤੀਰਥ ਸਥਾਨਾਂ ਉੱਤੇ ਆਉਂਦੇ ਆ ਨਹਾਉਣ ਲਈ। ਜਿੱਦਾਂ ਹਿੰਦੂਇਜ਼ਮ ਵਿੱਚ ਇਹ ਬਹੁਤ ਜ਼ਿਆਦਾ ਹੁੰਦਾ ਹੈ ਕਿ ਜਿੱਦਾਂ ਕਈ ਲੋਕ ਹਰਿਦੁਆਰ ਜਾਂਦੇ ਆ, ਕਈ ਲੋਕ ਪ੍ਰਯਾਗਰਾਜ ਜਾਂਦੇ ਆ ਉੱਥੇ ਤੀਰਥ ਸਥਾਨ 'ਤੇ ਨਹਾਉਣ ਲਈ। ਜਿੱਦਾਂ ਹੁਣ ਕੁੰਭ ਵੀ ਲੱਗਿਆ ਸੀਗਾ, ਤਾਂ ਉਦੋਂ ਵੀ ਕਈ ਲੋਕ ਗਏ ਸੀਗੇ ਉੱਥੇ ਅਯੋਧਿਆ। ਅਯੋਧਿਆ ਵਾਲੀ ਸਾਈਡ ਲੱਗੇ ਸੀ ਨਾ ਯੂਪੀ ਵਿੱਚ, ਤੇ ਲੋਕ ਗਏ ਸੀਗੇ ਉੱਥੇ ਡੁਬਕੀਆਂ ਲਾਉਣ। ਇਹਦੇ ਵਿੱਚ ਉਹੀ ਕਿਹਾ ਕਿ ਕਈ ਲੋਕ ਇੱਦਾਂ ਤੀਰਥ ਸਥਾਨਾਂ 'ਤੇ ਜਾਂਦੇ ਇਸ਼ਨਾਨ ਕਰਨ, ਪਰ ਜਿਹੜਾ ਇਨਸਾਨ ਰੱਬ ਦੀ ਸਿਫਤ ਸਲਾਹ ਕਰਦਾ ਹੈ, ਰੱਬ ਦਾ ਨਾਮ ਜਪਦਾ ਹੈ, ਆਪਣੇ ਦਿਲ ਦੇ ਅੰਦਰ ਰੱਬ ਨੂੰ ਵਸਾ ਕੇ ਰੱਖਦਾ ਹੈ, ਉਹੀ ਜਿਹੜਾ ਇਨਸਾਨ ਰੱਬ ਨੂੰ ਆਪਣੇ ਦਿਲ ਦੇ ਅੰਦਰ ਵਸਾ ਲਏ ਨਾ, ਉਹੀ 68 ਤੀਰਥਾਂ ਦਾ ਇਸ਼ਨਾਨ ਦੇ ਬਰਾਬਰ ਹੈ। 68 ਮਤਲਬ 68। ਅੱਗੇ ਹੈਗਾ ਪੌੜੀ 16ਵੀਂ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਸਿਫਤ ਸਲਾਹ ਦੀ ਰਾਹੀਂ ਆਪਣੇ ਅੰਦਰੋਂ ਆਪਾ ਭਾਵ ਦੂਰ ਕਰਦਾ ਹੈ, ਉਸ ਨੂੰ ਆਪਣੇ ਅੰਦਰ ਵਸਦਾ ਪਰਮਾਤਮਾ ਮਿਲ ਪੈਂਦਾ ਹੈ। ਪਰ ਇਹ ਆਪਾ ਭਾਵ ਦੂਰ ਕਰਨਾ ਕੋਈ ਸੌਖੀ ਖੇਡ ਨਹੀਂ, ਉਹੀ ਦੂਰ ਕਰਦਾ ਹੈ ਜਿਸ ਉੱਤੇ ਪਰਮਾਤਮਾ ਮਿਹਰ ਕਰੇ। ਇਹਦੇ ਵਿੱਚ ਇਹ ਕਿਹਾ ਹੈ ਕਿ ਜਿਹੜਾ ਇਨਸਾਨ ਹੈ, ਜਦੋਂ ਗੁਰੂ ਦੀ ਸ਼ਰਨ ਵਿੱਚ ਪੈ ਜਾਂਦਾ ਹੈ ਨਾ, ਉਹਦੇ ਉੱਤੇ ਕੀ ਹੁੰਦਾ ਫਿਰ, ਉਹਨੂੰ ਪਰਮਾਤਮਾ ਮਿਲ ਜਾਂਦਾ ਹੈ। ਅਤੇ ਜਿਹੜਾ ਇਨਸਾਨ ਗੁਰੂ ਦੀ ਸ਼ਰਨ ਵਿੱਚ ਪੈ ਜੇ, ਉਹ ਫਿਰ ਪਰਮਾਤਮਾ ਵਾਲੇ ਪਾਸੇ ਤੁਰ ਪੈਂਦਾ ਹੈ। ਪਰ ਜਿਹੜਾ ਇਹ ਪ੍ਰਾਪਤੀ ਹੈ ਨਾ, ਇਹ ਰੱਬ ਦੀ ਮਰਜ਼ੀ ਤੋਂ ਬਿਨਾਂ ਨਹੀਂ ਹੁੰਦੀ। ਜਿਸ ਇਨਸਾਨ ਉੱਤੇ ਰੱਬ ਦੀ ਮਿਹਰ ਹੁੰਦੀ ਹੈ, ਉਸ ਇਨਸਾਨ ਨੂੰ ਸੱਚਾ ਗੁਰੂ ਮਿਲਦਾ ਹੈ ਅਤੇ ਉਹੀ ਇਨਸਾਨ ਫਿਰ ਆਪਾ ਦੂਰ ਕਰਦਾ ਆ ਅਤੇ ਫਿਰ ਉਹਨੂੰ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਆ। ਜਦੋਂ ਅਸੀਂ ਕਹਿੰਦੇ ਹਾਂ ਨਾ ਕਿ ਜੇ ਅਸੀਂ ਗੁਰਬਾਣੀ ਪੜ੍ਹਨੀ ਹੋਵੇ ਤਾਂ ਜੇ ਗੁਰੂ ਸਾਹਿਬ ਦੀ ਮਿਹਰ ਹੋਈ ਤਾਂ ਅਸੀਂ ਤਾਂ ਹੀ ਪੜ੍ਹ ਸਕਾਂਗੇ। ਕਈ ਵਾਰੀ ਅਸੀਂ ਦੇਖਿਆ ਹੋਣਾ ਕਿ ਜੇ ਕੋਈ ਇਨਸਾਨ ਗੁਰਦੁਆਰੇ ਸਾਹਿਬ ਜਾਂਦਾ ਹੈ ਹਰ ਰੋਜ਼, ਤਾਂ ਕਈ ਵਾਰੀ ਇੱਦਾਂ ਵੀ ਹੋ ਸਕਦਾ ਕਿ ਉਹ ਹਜੇ ਤੱਕ ਗੁਰਦੁਆਰੇ ਸਾਹਿਬ ਉਹਨੇ ਅੰਦਰ ਮੱਥਾ ਟੇਕਣ ਜਾਣਾ ਹੋਵੇ, ਪਰ ਜੇ ਗੁਰੂ ਸਾਹਿਬ ਦੀ ਮਰਜ਼ੀ ਨਾ ਹੋਵੇ ਤਾਂ ਹੋ ਸਕਦਾ ਕਿ ਉਹਨੂੰ ਉਸ ਲਈ ਫੋਨ ਆ ਜਾਵੇ ਕੋਈ ਦਰਵਾਜ਼ੇ ਦੇ ਬਾਹਰ ਹੀ, ਤਾਂ ਉਹ ਬਿਨਾਂ ਮੱਥਾ ਟੇਕੇ ਚੱਲ ਜਾਵੇ। ਅਤੇ ਕਈ ਵਾਰ ਇੱਦਾਂ ਵੀ ਹੁੰਦਾ ਹੈ ਕਿ ਕੋਈ ਪਰਸਨ ਗੁਰਦੁਆਰੇ ਦੇ ਬਾਹਰੋਂ ਲੰਘਦਾ ਪਿਆ ਹੋਵੇ ਤਾਂ ਜੇ ਗੁਰੂ ਸਾਹਿਬ ਦੀ ਮਿਹਰ ਹੋਵੇ ਤਾਂ ਗੁਰੂ ਸਾਹਿਬ ਉਹਨੂੰ ਅੰਦਰ ਵੀ ਬੁਲਾ ਸਕਦੇ ਆ, ਤੁਰਿਆ ਤੁਰਿਆ ਅੰਦਰ ਮੱਥਾ ਟੇਕਣ ਆ ਜਾਂਦਾ ਕਈ ਵਾਰੀ। ਠੀਕ ਨਾ? ਸਭ ਕੁਝ ਰੱਬ ਦੀ ਮਰਜ਼ੀ ਨਾਲ ਹੀ ਹੁੰਦਾ ਆ। ਹੁਣ ਅੱਗੇ ਜਿਹੜੀ ਪੌੜੀ 17ਵੀਂ ਹੈ ਨਾ, ਇਹਦੇ ਵਿੱਚ ਸਾਰੀ ਬਾਰਹਮਾਹ ਤੁਖਾਰੀ ਬਾਣੀ ਦਾ ਨਿਚੋੜ ਹੈ, ਮਤਲਬ ਨਿਚੋੜ ਮਤਲਬ ਕਨਕਲੂਜ਼ਨ ਲਿਖਿਆ ਇਹਦੇ ਵਿੱਚ ਪੌੜੀ 17ਵੀਂ ਵਿੱਚ। ਜਿਹੜਾ ਮਨੁੱਖ ਪਰਮਾਤਮਾ ਦੀ ਸਿਫਤ ਸਲਾਹ ਨੂੰ ਆਪਣੀ ਜ਼ਿੰਦਗੀ ਦਾ ਆਸਰਾ ਬਣਾਉਂਦਾ ਹੈ, ਉਸ ਨੂੰ ਕਿਸੇ ਸੰਗਰਾਂਦ, ਮੱਸਿਆ ਆਦਿਕ ਦੀ ਖਾਸ ਪਵਿੱਤਰਤਾ ਦਾ ਭਰਮ ਭੁਲੇਖਾ ਨਹੀਂ ਰਹਿੰਦਾ। ਉਹ ਮਨੁੱਖ ਕਿਸੇ ਕੰਮ ਨੂੰ ਸ਼ੁਰੂ ਕਰਨ ਵਾਸਤੇ ਕੋਈ ਖਾਸ ਮਹੂਰਤ ਨਹੀਂ ਭਾਲਦਾ। ਉਸ ਨੂੰ ਯਕੀਨ ਹੁੰਦਾ ਹੈ ਕਿ ਪਰਮਾਤਮਾ ਦਾ ਆਸਰਾ ਲਿਆਂ ਸਭ ਕੰਮ ਰਾਸ ਆ ਜਾਂਦੇ ਹਨ। ਇਹਦੇ ਵਿੱਚ ਉਹੀ ਕਿਹਾ ਕਿ ਜਿਹੜਾ ਇਨਸਾਨ ਰੱਬ ਦੇ ਨਾਮ ਨੂੰ ਆਪਣਾ ਆਸਰਾ ਬਣਾ ਲੈਂਦਾ, ਸਿਰਫ ਰੱਬ ਉੱਤੇ ਭਰੋਸਾ ਰੱਖਦਾ ਹੈ, ਉਹਨੂੰ ਫਿਰ ਕੋਈ ਵੀ ਵਹਿਮ ਭਰਮ ਨਹੀਂ ਰਹਿੰਦਾ ਕਿ ਮੈਂ ਇਹ ਕੰਮ ਕਰਨ ਤੋਂ ਪਹਿਲਾਂ ਇਹ ਮਹੂਰਤ ਕਢਾਉਣਾ ਹੈ ਜਾਂ ਇਹ ਮਹੂਰਤ ਕਢਾਉਣਾ ਹੈ।
ਕਿਉਂਕਿ ਉਹਨੂੰ ਫਿਰ ਯਕੀਨ ਹੁੰਦਾ ਹੈ ਕਿ ਪਰਮਾਤਮਾ ਹਰ ਵੇਲੇ ਉਹਦੇ ਨਾਲ ਹੈ ਅਤੇ ਜਦੋਂ ਪਰਮਾਤਮਾ 'ਤੇ ਭਰੋਸਾ ਕਰਦਾ ਹੈ ਤਾਂ ਫਿਰ ਪਰਮਾਤਮਾ ਕੀ ਕਰਦਾ? ਪਰਮਾਤਮਾ ਉਸ ਇਨਸਾਨ ਦੇ ਸਾਰੇ ਸਾਰੇ ਕੰਮ ਰਾਸ ਕਰਦਾ ਹੈ। ਜਿੱਦਾਂ ਅਸੀਂ ਦੇਖਿਆ ਹੋਣਾ ਕਿ ਜਿੱਦਾਂ ਹਿੰਦੂਇਜ਼ਮ ਵਿੱਚ ਹੁੰਦਾ ਇੱਦਾਂ। ਚਲੋ ਇੱਦਾਂ ਕੋਈ ਵੀ ਧਰਮ ਮਾੜਾ ਨਹੀਂ ਹੁੰਦਾ, ਪਰ ਫਿਰ ਵੀ ਮੈਂ ਉੱਦਾਂ ਕਹਿੰਦਾ, ਮੈਂ ਐਗਜ਼ਾਮਪਲ ਦਿੰਦਾ ਪਿਆ ਕਿ ਜਿੱਦਾਂ ਅਸੀਂ ਦੇਖਿਆ ਹੋਣਾ ਕਿ ਜਦੋਂ ਹਿੰਦੂ ਰਿਲੀਜਨ ਵਿੱਚ ਕੋਈ ਵਿਆਹ ਕਰਨਾ ਹੋਵੇ ਤਾਂ ਉਦੋਂ ਕੀ ਕਰਦੇ ਆ? ਪੰਡਿਤ ਕੋਲੋਂ ਤਾਂ ਮਹੂਰਤ ਕਢਵਾਉਂਦੇ ਆ ਕਿ ਕਿਹੜਾ ਸ਼ੁਭ ਦਿਨ ਹੈ, ਵਧੀਆ ਦਿਨ ਹੈ, ਕਿੰਨੇ ਵਜੇ ਇੰਗੇਜਮੈਂਟ ਕਰਨੀ ਹੈ, ਕਿੰਨੇ ਵਜੇ ਵਰਮਾਲਾ ਕਰਨੀ ਹੈ, ਕਿਹੜਾ ਦਿਨ ਹੈ, ਕਿੰਨੇ ਵਜੇ ਸਾਂਤ ਕਰਨੀ ਹੈ ਵਗੈਰਾ। ਇਹ ਸਾਰੇ ਜਿਹੜੇ ਸ਼ਗਨ ਹੁੰਦੇ ਉਹ ਮਹੂਰਤ ਦੇ ਅਕੋਰਡਿੰਗ ਕਰਦੇ ਆ ਕਿ ਇੰਨੀ ਤਰੀਕ ਨੂੰ ਸ਼ਗਨ ਰੱਖ ਲਓ, ਇੰਨੀ ਤਰੀਕ ਨੂੰ ਵਿਆਹ ਰੱਖ ਲਓ, ਠੀਕ ਹੈ ਨਾ? ਇਹ ਸਾਰਾ ਮਹੂਰਤ ਦੇ ਅਕੋਰਡਿੰਗ ਦੇਖ ਕੇ ਕਰਦੇ ਆ, ਟਿਪੜੇ ਮਿਲਾਉਂਦੇ ਆ ਕਿ ਕੀ ਗੁਣ ਮਿਲਦੇ, ਨਹੀਂ ਮਿਲਦੇ। ਪਰ ਜਿਹੜਾ ਸਿੱਖ ਰਿਲੀਜਨ ਹੈ, ਇਹਦੇ ਵਿੱਚ ਕੀ ਹੁੰਦਾ ਕਿ ਇਹਦੇ ਵਿੱਚ ਕੋਈ ਉਹ ਨਹੀਂ ਹੁੰਦਾ ਕਿ ਕਦੋਂ ਮਹੂਰਤ ਕਢਾਉਣਾ ਹੈ, ਕਿਹੜਾ ਦਿਨ ਦੇਖਣਾ, ਸ਼ੁਭ ਦੇਖਣਾ ਨਹੀਂ। ਇਹਦੇ ਵਿੱਚ ਸਿੱਖੀਜ਼ਮ ਵਿੱਚ ਕੀ ਹੁੰਦਾ ਹੈ ਕਿ ਸਾਰੇ ਦਿਨ ਰੱਬ ਦੇ ਬਰਾਬਰ, ਰੱਬ ਨੇ ਬਣਾਏ ਆ ਸਾਰੇ। ਕੋਈ ਵੀ ਵਹਿਮ ਭਰਮ ਨਹੀਂ ਕਰਦੇ ਇਹਦੇ ਵਿੱਚ ਅਤੇ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਆ ਅਤੇ ਅਰਦਾਸ ਕਰਕੇ ਕੰਮ ਸਿਰੇ ਚਾੜ੍ਹ ਲੈਂਦੇ ਆ। ਇਹ ਹੁੰਦਾ ਇੱਦਾਂ। ਇਹੀ ਇਹਦੇ ਵਿੱਚ ਸਮਝਾਇਆ ਹੈ ਕਿ ਵਹਿਮ ਭਰਮ ਨਹੀਂ ਕਰਨੇ ਚਾਹੀਦੇ। ਅੱਜ ਅਸੀਂ ਪੌੜੀਆਂ ਦੇ ਅਰਥ ਦੇਖੇ ਆ, ਕੱਲ੍ਹ ਨੂੰ ਅਸੀਂ ਪੰਕਤੀਆਂ ਦੇ ਅਰਥ ਦੇਖਾਂਗੇ ਅਤੇ ਅੱਜ ਅਸੀਂ ਆਪਣੀ ਡਿਸਕਸ਼ਨ ਇੱਥੇ ਰੱਖਦੇ ਹਾਂ। ਅਤੇ ਜੇ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਠੀਕ ਹੈ। ਅਤੇ ਜੇ ਕੋਈ ਸੁਜੈਸ਼ਨ ਹੈ ਤਾਂ ਤੁਸੀਂ ਉਹ ਵੀ ਕਮੈਂਟ ਸੈਸ਼ਨ ਥੱਲੇ ਕਰ ਸਕਦੇ ਹੋ। ਅਤੇ ਬਾਕੀ ਅਸੀਂ ਇਹ ਪੰਕਤੀਆਂ ਦੀ ਵਿਆਖਿਆ ਕੱਲ੍ਹ ਨੂੰ ਕਰਾਂਗੇ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।